ਤਾਂ ਪੰਜਾਬ ਦੇ ਉਦਯੋਗ ਅਤੇ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਖੰਨਾ ਦੇ ਵਿੱਚ ਕਾਲਜ ਸਮਾਗਮ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਨਸ਼ਾ ਦੂਜੇ ਰਾਜਾਂ ਤੇ ਪਾਕਿਸਤਾਨ ਤੋਂ ਆ ਰਿਹਾ ਹੈ। ਪਾਕਿਸਤਾਨ ਡਰੋਨ ਰਾਹੀਂ ਨਸ਼ੇ ਤੇ ਹਥਿਆਰ ਭੇਜ ਰਿਹਾ ਹੈ ਤੇ ਭਾਰਤ ਦੇ ਕੁਝ ਰਾਜਾਂ ਦੇ ਵਿੱਚ ਸਮੁੰਦਰੀ ਜਹਾਜ਼ਾਂ ਰਾਹੀਂ ਨਸ਼ੇ ਦੀਆਂ ਖੇਪਾਂ ਆ ਰਹੀਆਂ ਨੇ। ਤਾਂ ਉੱਥੇ ਉਹਨਾਂ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਦੂਸਰਾ, ਸਾਡੇ ਖੰਨੇ ਹਲਕਾ ਜਿਹੜਾ ਸਾਡਾ ਖੰਨਾ, ਸਾਡੀ ਕਨਸਟੀਟੂਐਂਸੀ ਜਿਹੜੀ ਮੇਰੀ ਆਪਣੀ ਕਨਸਟੀਟੂਐਂਸੀ ਵੀ ਹੈ, ਉਰੇ ਦੇ ਸਭ ਤੋਂ ਐਸਟੀਮਡ ਇੰਸਟੀਟਿਊਟਸ ਨੇ ਜਿਹੜੇ ਏਐਸ ਮੈਨੇਜਮੈਂਟ ਦੇ ਅੰਡਰ ਚੱਲਦੇ ਨੇ, ਔਰ ਇਸ ਇੰਸਟੀਟਿਊਟਸ ਦੇ ਵਿੱਚੋਂ ਇੱਕ institute A S College for Women ਦੇ ਵਿਖੇ ਅੱਜ ਜੋ ਤੁਸੀਂ ਜਿੱਥੇ ਪਹੁੰਚੇ ਹੋ, ਉਹਦੇ ਛਿਆਲੀਵੀਂ ਇਹ ਐਥਲੈਟਿਕ ਮੀਟ ਹੈ, ਇਹ ਵਿਮਨ ਕਾਲਜ ਹੈ। ਸੋ ਉਰੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਸਾਡੀਆਂ ਬੱਚੀਆਂ ਧੀਆਂ ਉਰੇ ਅੱਜ ਇਸ ਖੇਲਾਂ ਦੇ ਪ੍ਰਦਰਸ਼ਨ ਦੇ ਵਿੱਚ ਭਾਗ ਲੈਣਗੀਆਂ। ਸੋ ਇਸ ਗੱਲ ਲਈ ਮੈਨੇਜਮੈਂਟ ਨੇ ਜੋ ਵੀ ਉਪਰਾਲਾ ਕੀਤਾ ਇਹ ਐਡਾ ਵੱਡਾ, ਇਸ ਗੱਲ ਦੀ ਮੈਨੇਜਮੈਂਟ ਦੇ ਮੈਂਬਰ ਮੇਰੇ ਨਾਲ, ਪ੍ਰਧਾਨ ਜੀ, ਸਾਰੇ ਜਣੇ ਮੈਂਬਰ, ਸਾਰੇ ਸੈਕਟਰੀ ਮੇਰੇ ਨਾਲ ਖੜ੍ਹੇ ਨੇ। ਇਸ ਗੱਲ ਦੀ ਬਹੁਤ ਬਹੁਤ ਵਧਾਈ ਇਹਨਾਂ ਨੂੰ ਸਾਰਿਆਂ ਨੂੰ, ਕਿਉਂਕਿ ਇਹ ਇੰਸਟੀਟਿਊਟਸ ਇੱਕ ਐਸੇ ਇੰਸਟੀਟਿਊਟਸ ਨੇ ਜਿਹਦੇ ਚੋਂ ਤਕਰੀਬਨ ਤਕਰੀਬਨ ਸੌ ਤੋਂ ਵੱਧ ਆਈ ਪੀ ਐਸ ਤੇ ਆਈ ਏ ਐਸ ਆਫੀਸਰ ਬਣ ਕੇ ਗਏ ਨੇ, ਕਿੰਨੇ ਡਾਕਟਰ ਬਣ ਕੇ ਗਏ ਨੇ, ਕਿੰਨੇ ਇੰਜੀਨੀਅਰ ਬਣ ਕੇ ਗਏ ਨੇ ਇਸ ਇੰਸਟੀਟਿਊਟਸ ਦੇ ਵਿੱਚੋਂ। ਤੇ ਈਵਨ then ਕਿ ਕੱਲ੍ਹ ਮੈਨੂੰ ਇੱਕ ਬਹੁਤ ਵੱਡੇ ਡਾਕਟਰ ਜਿਹੜੇ ਮਿਲੇ ਔਰ ਉਹ ਇੰਗਲੈਂਡ ਦੇ ਵਿੱਚੋਂ ਡਾਕਟਰੇਟ ਕਰਕੇ ਆਏ, ਉਹ M B B S M D ਉੱਥੋਂ ਕਰਕੇ ਆਏ ਸੀ। ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਉਹ ਕੱਲ੍ਹ ਮੈਨੂੰ ਮਿਲਣ ਆਏ, ਉਹ ਕਹਿੰਦੇ ਮੈਂ ਪੰਜਾਬ ਦੇ ਅੰਦਰ ਇੱਕ ਹਜ਼ਾਰ ਕਰੋੜ ਰੁਪਈਆ ਇਨਵੈਸਟ ਕਰਨਾ ਚਾਹੁੰਦਾ ਹਸਪੀਟਲ ਦੇ ਵਿੱਚ, ਕਹਿੰਦੇ ਪਰਮਾਤਮਾ ਦੀ ਐਡੀ ਕਿਰਪਾ ਹੈ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਪਿਛੋਕੜ ਤੁਹਾਡਾ ਕੀ ਹੈ? ਉਹ ਕਹਿੰਦੇ ਬੇਸਿਕਲੀ ਮੈਂ ਸਮਰਾਲੇ ਦਾ ਰਹਿਣ ਵਾਲਾ ਹਾਂ, ਪਰ ਮੈਂ ਕਹਿੰਦੇ ਖੰਨੇ ਏ ਐਸ ਇੰਸਟੀਟਿਊਟ ਦੇ ਵਿੱਚ ਆਰੀਆ ਸਕੂਲ 'ਚ ਪੜ੍ਹਿਆ। ਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਖੰਨੇ ਆਰੀਆ ਸਕੂਲ 'ਚ ਪੜ੍ਹਿਆ, ਉਹਨਾਂ ਨੂੰ ਜਦੋਂ ਮੈਂ ਦੱਸਿਆ ਕਿ ਖੰਨੇ ਤੋਂ ਮੈਂ ਰਿਪਰੈਜ਼ੈਂਟ ਕਰਦਾ, ਤਾਂ ਉਹਨਾਂ ਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਇਸ ਗੱਲ ਦੀ, ਉਹ ਕਹਿੰਦੇ ਹੁਣ ਤਾਂ ਮੇਰਾ ਪੱਕਾ ਮਨ ਬਣ ਗਿਆ, ਮੈਂ ਹੁਣ ਇਨਵੈਸਟਮੈਂਟ ਪੱਕਾ ਪੰਜਾਬ ਦੇ ਅੰਦਰ ਕਰੂੰਗਾ। ਸੋ ਤੁਸੀਂ ਸੋਚੋ, ਜਿੱਥੇ ਐਡੇ ਐਡੇ ਡਾਕਟਰ, ਮਤਲਬ ਐਡੇ ਐਡੇ ਇੰਜੀਨੀਅਰ, ਆਈ ਪੀ ਐਸ, ਆਈ ਏ ਐਸ ਇਹਨਾਂ ਇੰਸਟੀਟਿਊਸ਼ਨਾਂ ਤੋਂ ਪੜ੍ਹ ਕੇ ਗਏ ਹੋਣ, ਭਗਤ ਪੂਰਨ ਸਿੰਘ ਜੀ ਵਰਗੇ ਇੱਕ ਜਿਨ੍ਹਾਂ ਨੂੰ ਨੋਬਲ ਪੁਰਸਕਾਰ ਮਿਲੇ ਹੋਣ, ਉਹ ਉਰੋਂ ਪੜ੍ਹ ਕੇ ਗਏ ਹੋਣ, ਤਾਂ ਸੋਚ ਸਕਦੇ ਹੋ ਤੁਸੀਂ ਇਹ ਇੰਸਟੀਟਿਊਟਸ ਦੀ ਕਿੱਡੀ ਵੱਡੀ ਵੈਲਿਊ ਹੈ। ਸੋ ਅੱਜ ਦੇ ਇਸ ਮੌਕੇ ਦੇ ਉੱਤੇ ਇਹਨਾਂ ਨੇ ਬਤੌਰ ਮੈਨੂੰ ਚੀਫ ਗੈਸਟ ਬੁਲਾਇਆ, ਮੈਂ ਇਸ ਗੱਲ ਲਈ ਪੂਰੀ ਮੈਨੇਜਮੈਂਟ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਖੰਨਾ ਦੇ ਵਿੱਚ ਕੋਈ ਨਵਾਂ ਕਾਲਜ ਜਾਂ ਕਿਸੇ ਕਾਲਜ 'ਚ ਨਵਾਂ ਕੋਰਸ ਲਿਆਉਣ ਦੀ ਕੋਈ ਪਲਾਨਿੰਗ ਹੈ ਜੀ?
ਮੈਂ ਤਾਂ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ ਹੈ ਬਈ ਤੁਸੀਂ ਮੈਨੇਜਮੈਂਟ ਵਾਲੇ ਇਕੱਠੇ ਹੋ ਕੇ ਆਪਾਂ।